ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਨਵੇਂ ਬਲੌਗ ਤੇ ਨਵੀਂ ਵੀਡੀਓ ਦੇ ਵਿੱਚ। ਅੱਜ ਵੈਸੇ ਜਿਹੜਾ ਦੋ ਸੌ ਕਿਲੋਮੀਟਰ ਵਾਟ ਦਾ ਸਫ਼ਰ ਹੋਊਗਾ, ਉਹਦੇ ਵਿੱਚ ਕੁਝ ਦਿਖਾਉਣ ਵਾਲਾ ਤਾਂ ਨਹੀਂ ਹੈਗਾ, ਪਰ ਇਹ ਸਿਰਫ ਰੂਟ ਦਿਖਾਇਆ ਜਾਊਗਾ ਜੰਮੂ ਤੋਂ ਲੈ ਕੇ ਸ਼੍ਰੀਨਗਰ ਤੱਕ ਦਾ ਦੋ ਸੌ ਕਿਲੋਮੀਟਰ ਵਾਟ ਦਾ। ਅਤੇ ਲਗਭਗ ਸਾਰਾ ਕੰਮ ਕੰਪਲੀਟ ਹੋ ਚੁੱਕਿਆ ਹੈਗਾ, ਇਹ ਡਬਲ ਲਾਈਨ ਆ ਜਿਹੜੀ ਬਣ ਚੁੱਕੀ ਆ। ਅਤੇ ਇਹ ਆਪਾਂ ਦੂਜੇ ਪਾਸੇ ਜਾ ਰਹੇ ਹਾਂ, ਜਿਹੜੇ ਆਉਣ ਵਾਲੇ ਨੇ ਉਹ ਦੂਜੇ ਪਾਸੇ ਦੀ ਆਉਂਦੇ ਆ। ਅਤੇ ਰਾਹ ਦੇ ਵਿੱਚ ਕੋਈ ਚੀਜ਼ ਇਹੋ ਜਿਹੀ ਨਹੀਂ ਜਿਹੜੀ ਕੋਈ ਦਿਖਾਉਣ ਵਾਲੀ ਹੋਵੇ, ਪਰ ਸਿਰਫ ਇੱਕ ਰੂਟ ਆ ਜਿਹੜਾ ਕਿ ਲੋਕਾਂ ਨੂੰ ਦਿਖਾਉਣਾ ਜ਼ਰੂਰੀ ਹੋ ਜਾਂਦਾ। ਪੂਰੀ ਵਧੀਆ ਇਹ ਸੜਕ ਦਾ ਜਿਹੜਾ ਰੂਟ ਆ ਇਹ ਬਣਿਆ ਹੋਇਆ ਹੈਗਾ ਜੰਮੂ ਤੋਂ ਲੈ ਕੇ ਸ਼੍ਰੀਨਗਰ ਤੱਕ ਦਾ। ਅਤੇ ਅੱਧ ਵਿਚਾਲੇ ਕੰਮ ਚੱਲੀ ਵੀ ਜਾਂਦਾ ਗਾ, ਥਾਂ ਥਾਂ ਦੇ ਉੱਤੇ ਜਿਹੜੇ ਟੋਲ ਨੇ ਉਹ ਬਣੇ ਹੋਏ ਨੇ। ਕਾਫੀ ਇਹੋ ਜਿਹੇ ਟੋਲ ਨੇ ਜਿਹੜੇ ਕਿ ਇੱਕ ਟਰਨਲ ਆਉਂਦੀ ਹੈਗੀ ਅਤੇ ਉਸ ਤੋਂ ਬਾਅਦ ਜਿਹੜਾ ਟੋਲ ਆ ਉਹ ਸਟਾਰਟ ਹੋ ਜਾਂਦਾ ਗਾ। ਕਈ ਟਰਮੀਨਲ ਇਹਦੇ ਵਿੱਚ ਆਉਂਦੇ ਨੇ ਜਿਨ੍ਹਾਂ ਵਿੱਚ ਕ੍ਰੋਸ ਕਰਕੇ ਤੁਹਾਨੂੰ ਆ ਜਿਹੜਾ ਉਹ ਅੰਦਰ ਜਾਣਾ ਪੈਂਦਾ। ਅਤੇ ਕਈ ਟਰਮੀਨਲ ਜਿਵੇਂ ਅੱਧਾ ਕਿਲੋਮੀਟਰ, ਦੋ ਕਿਲੋਮੀਟਰ ਵੇਟ ਅਤੇ ਕਈ ਸੱਤ ਕਿਲੋਮੀਟਰ ਵਾਟ ਵੀ ਲੰਮੀਆਂ ਬਣੀਆਂ ਹੋਈਆਂ ਨੇ। ਹਰੇਕ ਜਗ੍ਹਾ ਦੇ ਉੱਤੇ ਤੁਹਾਨੂੰ ਪੁਲਿਸ ਵਾਲੇ, ਟਰੈਫਿਕ ਵਾਲੇ ਜਿਹੜੇ ਆਮ ਮਿਲ ਜਾਣਗੇ ਇਸ ਜਗ੍ਹਾ ਦੇ ਉੱਤੇ। ਇਸ ਜਗ੍ਹਾ ਦੇ ਉੱਤੇ ਤੁਹਾਨੂੰ ਆਰਮੀ ਨਹੀਂ ਮਿਲਦੀ ਗੀ, ਸਿਰਫ ਨਾ ਕੋਈ ਤੁਹਾਨੂੰ ਰੋਕਿਆ ਜਾਊਗਾ ਨਾ ਟੋਕਿਆ ਜਾਊਗਾ। ਪਰ ਜਿਹੜਾ ਇਹ ਹਾਈਵੇ ਆ ਹੁਣ ਇਹ ਲਗਭਗ ਇੱਕ ਸਾਲ ਜਾਂ ਡੇਢ ਸਾਲ ਲੱਗੂਗਾ ਪੂਰਾ ਬਣ ਕੇ ਜਿਹੜਾ ਤਿਆਰ ਹੋ ਜਾਊਗਾ। ਜਿਹੜਾ ਜੰਮੂ ਤੋਂ ਲੈ ਕੇ ਸ਼੍ਰੀਨਗਰ ਤੱਕ ਬਣ ਕੇ ਪੂਰਾ ਹਾਈਵੇ ਇਹ ਤਿਆਰ ਹੋ ਜਾਊਗਾ। ਜਿਹੜਾ ਪਿਛਲਾ ਹਿੱਸਾ ਰਹਿੰਦਾ ਗਾ ਪਠਾਨਕੋਟ ਤੋਂ ਲੈ ਕੇ ਜੰਮੂ ਤੱਕ ਦਾ, ਉਹ ਹਜੇ ਬਣਿਆ ਨਹੀਂ, ਉਹਨੂੰ ਬਣਨ 'ਤੇ ਹਜੇ ਟਾਈਮ ਲੱਗੂਗਾ ਕਿਉਂਕਿ ਉਹਦੇ ਵਿੱਚ ਪੁਲ ਵਗੈਰਾ ਹਜੇ ਕਾਫੀ ਬਣਨੇ ਨੇ। ਪਰ ਜਿਹੜਾ ਇਹ ਹਾਈਵੇ ਆ ਇਹ ਲਗਭਗ ਸਾਰਾ ਬਣ ਕੇ ਤਿਆਰ ਹੋ ਚੁੱਕਿਆ। ਜਿਹੜੇ ਲੋਕ ਕਟੜਾ ਜਾਂਦੇ ਨੇ ਵੈਸ਼ਨੋ ਦੇਵੀ ਦੇ ਦਰਸ਼ਨ ਕਰਨ ਵਾਸਤੇ, ਜੰਮੂ ਤੋਂ ਲੈ ਕੇ ਸ਼੍ਰੀਨਗਰ ਦੇ ਵਿਚਾਲੇ ਇੱਕ ਸ਼ਹਿਰ ਆਉਂਦਾ ਕਟੜਾ, ਅਤੇ ਉਸ ਤੋਂ ਤੁਹਾਨੂੰ ਟੈਂਪੂ ਜਾਂ ਬੱਸ ਲੈ ਕੇ ਜਿਹੜਾ ਜਾਣਾ ਪੈਂਦਾ ਗਾ ਮਾਤਾ ਵੈਸ਼ਨੋ ਦੇਵੀ ਦੇ ਦਰਸ਼ਨ ਕਰਨ ਵਾਸਤੇ। ਅਤੇ ਜਿਹਨੂੰ ਆਪਾਂ ਲੋਕ ਕਹਿੰਦੇ ਨੇ ਵੀ ਮਾਤਾ ਵੈਸ਼ਨੋ ਦੇ ਦਰਸ਼ਨ ਕਰਨ ਚੱਲੇ ਹਾਂ, ਤਾਂ ਸਾਰੇ ਲੋਕ ਉਹ ਇਸੇ ਰਾਹ ਹੀ ਆਉਂਦੇ ਨੇ। ਅਤੇ ਜਿੰਨੇ ਲੋਕ ਲੇਹ ਲਦਾਖ, ਕਸ਼ਮੀਰ, ਸ਼੍ਰੀਨਗਰ, ਕਾਰਗਿਲ ਜਾਂਦੇ ਨੇ, ਉਹ ਸਾਰੇ ਇਸੇ ਰੂਟ ਦੇ ਉੱਤੋਂ ਦੀ ਹੀ ਜਾਂਦੇ ਨੇ। ਬਹੁਤ ਹੀ ਸੋਹਣਾ ਹਾਈਵੇ ਹੈ ਜਿਹੜਾ ਇਹ ਬਣਿਆ ਹੋਇਆ ਹੈਗਾ। ਅਤੇ ਬਾਹਲਾ ਟਾਈਮ ਨਹੀਂ, ਹੁਣ ਲਗਭਗ ਛੇ ਮਹੀਨੇ ਜਾਂ ਸਾਲ ਦੇ ਵਿੱਚ ਬਣ ਕੇ ਜਿਹੜਾ ਇਹ ਕੰਪਲੀਟ ਤਿਆਰ ਹੋ ਜਾਊਗਾ।
ਜੇ ਗੱਲ ਕਰੀਏ ਸੜਕ ਦੇ ਉੱਤੇ, ਲਗਭਗ ਸਾਰਾ ਸਾਲ ਹੀ ਜਿਹੜਾ ਕੰਮ ਆ ਉਹ ਚੱਲਦਾ ਰਹਿੰਦਾ, ਕਿਉਂਕਿ ਜਿਹੜੀ ਸੜਕ ਇਹ ਪਹਾੜੀ ਏਰੀਏ ਦੇ ਵਿੱਚ ਬਣੀ ਰਹਿੰਦੀ ਆ। ਜਦੋਂ ਮੀਂਹ ਵਗੈਰਾ ਆਉਂਦੇ ਨੇ, ਪਹਾੜ ਭੂੰ ਖਸਲਣ, ਮਿੱਟੀ ਦਾ ਸੜਕ 'ਤੇ ਆ ਜਾਣਾ ਅਤੇ ਪੱਥਰਾਂ ਦਾ ਡਿੱਗਣਾ ਇੱਥੇ ਆਮ ਗੱਲ ਆ। ਪਰ ਜਦੋਂ ਇਹ ਫੋਰ ਲਾਈਨ ਬਣ ਗਈ, ਉਦੋਂ ਕੋਈ ਦਿੱਕਤ ਨਹੀਂ ਆਊਗੀ, ਕਿਉਂਕਿ ਬਹੁਤ ਸਾਰੀ ਜਗ੍ਹਾ ਦੇ ਉੱਤੇ ਤਾਂ ਟਰਮੀਨਲਾਂ ਹੀ ਬਣ ਚੁੱਕੀਆਂ ਨੇ ਅਤੇ ਬਹੁਤ ਸਾਰੀ ਜਗ੍ਹਾ ਦੇ ਉੱਤੇ ਪੁਲ ਆ ਜਿਹੜੇ ਬਣ ਚੁੱਕੇ ਨੇ। ਜੇ ਗੱਲ ਕਰੀਏ ਇਸ ਰਾਹ ਦੇ ਉੱਤੇ ਹੋਟਲ, ਢਾਬੇ ਤੁਹਾਨੂੰ ਆਮ ਦੇਖਣ ਨੂੰ ਮਿਲ ਜਾਣਗੇ। ਕੋਈ ਚਾਹ ਦਾ ਰੇਟ ਵੀ ਮਹਿੰਗਾ ਨਹੀਂ। ਪੰਜਾਬ ਦੇ ਵਿੱਚ ਪੰਦਰਾਂ ਰੁਪਈਆਂ ਦਾ ਕੱਪ ਮਿਲਦਾ, ਜਦ ਕਿ ਇੱਧਰ ਤੁਹਾਨੂੰ ਦਸ ਰੁਪਈਆਂ ਤੋਂ ਵੱਧ ਕੋਈ ਵੀ ਕੱਪ ਨਹੀਂ ਲਾਉਂਦਾ। ਅਤੇ ਖਾਣ ਪੀਣ ਦਾ ਵੀ ਪੂਰਾ ਵਧੀਆ ਪ੍ਰਬੰਧ ਹੈਗਾ, ਥਾਂ ਥਾਂ 'ਤੇ ਹੋਟਲ, ਰਹਿਣ ਸਹਿਣ ਲਈ ਹੋਸਟਲ ਆਮ ਮਿਲ ਜਾਣਗੇ। ਬਾਕੀ ਜਿਵੇਂ ਦਾ ਵੀ ਅੱਗੇ ਲੱਗੂਗਾ, ਤੁਹਾਨੂੰ ਸਾਰੀਆਂ ਗੱਲਾਂ ਅੱਜ ਦੇ ਬਲੌਗ ਦੇ ਵਿੱਚ ਦੱਸਾਂਗੇ। ਗੱਲ ਕਰੀਏ ਜੇ ਇਸ ਸੜਕ ਦੇ ਉੱਤੇ ਟੋਲ ਦੀ, ਤੇ ਟੋਲ ਤੁਹਾਨੂੰ ਉਨੇ ਜ਼ਿਆਦਾ ਭੈੜੇ ਲੱਗਣਗੇ ਜਿੰਨੀ ਤੁਹਾਨੂੰ ਸੜਕ ਸੋਹਣੀ ਲੱਗੂਗੀ, ਕਿਉਂਕਿ ਥਾਂ ਥਾਂ ਦੇ ਉੱਤੇ ਟੋਲ ਬਣਾਉਣੇ ਇਹਨਾਂ ਦੀ ਵੀ ਇੱਕ ਮਜਬੂਰੀ ਹੈ, ਕਿਉਂਕਿ ਟਰਮੀਨਲ ਬਣਾਈ ਜਾਂਦੇ ਨੇ, ਪੈਸੇ ਲੱਗਦੇ ਨੇ, ਸੜਕਾਂ ਨੂੰ ਚੌੜਾ ਕੀਤਾ ਜਾਂਦਾ, ਪਹਾੜਾਂ ਨੂੰ ਖੋਦਿਆ ਜਾਂਦਾ ਗਾ। ਅਤੇ ਲਗਭਗ ਕਿੰਨੇ ਟੋਲ ਨੇ ਉਹਨਾਂ ਦੀ ਤੁਸੀਂ ਗਿਣਤੀ ਵੀ ਨਹੀਂ ਕਰ ਸਕਦੇ। ਥਾਂ ਥਾਂ ਦੇ ਉੱਤੇ ਟੋਲ ਆ ਜਿਹੜੇ ਤੁਹਾਨੂੰ ਆਮ ਮਿਲ ਜਾਣਗੇ। ਕਈ ਟਰਮੀਨਲ ਤੋਂ ਉਰੇ ਮਿਲ ਜਾਂਦੇ ਆ ਅਤੇ ਕਈ ਟਰਮੀਨਲ ਤੋਂ ਪਰੇ। ਅਤੇ ਪਰ ਜਿਹੜਾ ਸਭ ਤੋਂ ਵੱਡਾ ਸੁੱਖ ਇਹ ਆ ਵੀ ਜੰਮੂ ਤੋਂ ਲੈ ਕੇ ਸ਼੍ਰੀਨਗਰ ਤੱਕ ਦਾ ਜਿਹੜਾ ਕੋਈ ਛੇ ਘੰਟਿਆਂ ਦਾ ਰਾਹ ਸੀ, ਉਹ ਸਿਰਫ ਤਿੰਨ ਘੰਟਿਆਂ ਦੇ ਵਿੱਚ ਤੁਸੀਂ ਪੂਰਾ ਕਰ ਸਕਦੇ ਹੋ। ਅਤੇ ਇਹ ਸੀ ਜੀ ਇਸ ਰੂਟ ਦੀ ਜਾਣਕਾਰੀ। ਅਤੇ ਕੋਈ ਬਲੌਗ ਹੈ ਨਹੀਂ ਸੀ, ਕਿਉਂਕਿ ਆਪਾਂ ਸ਼੍ਰੀਨਗਰ ਨਹੀਂ ਰੁਕਣਾ ਗਾ ਅਤੇ ਆਪਾਂ ਅੱਗੇ ਜਾ ਕੇ ਸੋਨਮਾਰਗ ਰੁਕਾਂਗੇ। ਅਤੇ ਸੜਕ ਦਾ ਰੂਟ ਇੱਕ ਵਾਰੀ ਤੁਹਾਨੂੰ ਦਿਖਾ ਦਈਏ। ਇਹ ਸੀ ਅੱਜ ਦਾ ਬਲੌਗ, ਅਤੇ ਕੱਲ੍ਹ ਫਿਰ ਮਿਲਾਂਗੇ ਨਵੇਂ ਬਲੌਗ ਨਵੀਂ ਵੀਡੀਓ ਦੇ ਨਾਲ।